ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੋਰ ਦੱਸੋ ਜੀ, ਤੁਸੀਂ ਸਭ ਕਿੱਦਾਂ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਜੀ। ਇੱਥੇ ਟਾਈਮ ਹੋ ਗਿਆ ਸੀ ਆਥਣ ਦੇ ਤਿੰਨ ਵੱਜ ਗਏ ਸੀ, ਤਰੀਕ ਤੇਰਾਂ ਦਸੰਬਰ, ਦਿਨ ਸ਼ਨੀਵਾਰ, ਤੇ ਆਪਾਂ ਲੱਗੇ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਜਿਹੜੀਆਂ ਆਪਣੀਆਂ ਭੈਣਾਂ ਡੇਲੀ ਵੀਡੀਓ ਦੇਖ ਕੇ ਡੇਲੀ ਕਮੈਂਟ ਕਰਦੀਆਂ, ਸੋ ਭੈਣੇ ਤੁਹਾਡਾ ਬਹੁਤ ਬਹੁਤ ਧੰਨਵਾਦ। ਜਿਹੜੇ ਨਹੀਂ ਵੀ ਹਨਾ ਕਮੈਂਟ ਕਰਦੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਕਿਉਂਕਿ ਤੁਹਾਡੇ ਸਾਰਿਆਂ ਦੀ ਸਪੋਰਟ ਸਦਕਾ ਹੀ ਆਪਾਂ ਇੱਥੋਂ ਤੱਕ ਪਹੁੰਚੇ ਆ। ਤੇ ਇੱਥੇ ਜੀ ਹੁਣ ਮੈਂ ਲੱਗੀ ਹਾਂ ਕਾੜਾ ਬਣਾਉਣ ਆਪਣੀ ਸੱਜਰ ਸੂਈ ਮੱਝ ਵਾਸਤੇ ਹਨਾ। ਜਦੋਂ ਵੀ ਪਸ਼ੂ ਸੱਜਰ ਸੂੰਦਾ ਨਾ ਤਾਂ ਉਹਨੂੰ ਕਾੜਾ ਆਪਣੇ ਘਰਾਂ ਦੇ ਵਿੱਚ ਬਣਦਾ ਹੀ ਆ। ਤੇ ਇੱਥੇ ਅੱਜ ਮੈਂ ਤੁਹਾਨੂੰ ਦੱਸੂੰਗੀ ਵੀ ਅਸੀਂ ਕਾੜੇ ਦੇ ਵਿੱਚ ਕੀ ਕੁਛ ਪਾਉਣੇ ਆ, ਜਿਹਦੇ ਨਾਲ ਜਿਹੜਾ ਮੱਝ ਦਾ ਕਣ ਵੀ ਵਧੀਆ ਚੱਲਦਾ, ਫਿਰ ਉਹ ਦੁੱਧ ਵੀ ਖੁੱਲ੍ਹ ਕੇ ਦਿੰਦੀ ਆ ਹਨਾ। ਤੇ ਇੱਥੇ ਇੱਕ ਤਾਂ ਮੈਂ ਪਾਣੀ ਦੇ ਵਿੱਚ ਪਾਇਆ ਗਾ ਜੀ ਗੁੜ, ਤੇ ਗੁੜ ਦੇ ਨਾਲ ਮੈਂ ਪਾਇਆ ਚਿੱਟਾ ਜੀਰਾ। ਇੱਕ ਤਾਂ ਜੀਰਾ ਆਮ ਹੁੰਦਾ, ਇੱਕ ਚਿੱਟਾ ਜੀਰਾ ਹੁੰਦਾ, ਚਿੱਟਾ ਜੀਰਾ ਪਾਇਆ, ਤੇ ਇੱਕ ਅਜਵਾਇਣ ਤੇ ਇੱਕ ਸੌਂਫ। ਇਹ ਤਿੰਨੋਂ ਚੀਜ਼ਾਂ ਤੁਸੀਂ ਸੌ ਸੌ ਗ੍ਰਾਮ ਲੈ ਕੇ ਹਨਾ ਇਹ ਵੀ ਪਾ ਸਕਦੇ ਹੋ। ਨਾਲ ਪਾ ਦਿਓ ਗੁੜ ਤੇ ਇਹਨੂੰ ਚੰਗੀ ਤਰ੍ਹਾਂ ਰਿੰਨ ਲਓ, ਉਬਾਲੇ ਦਵਾਓ, ਪੂਰਾ ਜਿਹੜਾ ਅਸਰ ਹੈ ਅਜਵਾਇਣ ਦਾ, ਸੌਂਫ ਦਾ, ਜੀਰੇ ਦਾ ਪਾਣੀ ਦੇ ਵਿੱਚ ਨਿਕਲ ਜਾਵੇ। ਉਦੋਂ ਬਾਅਦ ਕੋਸਾ ਜਿਹਾ ਕਰਕੇ, ਠੰਡਾ ਜਿਹਾ ਕਰਕੇ ਮਤਲਬ ਤੁਸੀਂ ਮੱਝ ਨੂੰ ਪਿਆ ਦਿਓ ਤੇ ਇਹਨੂੰ ਛਾਨਣਾ ਨਹੀਂ, ਇੱਦਾਂ ਹੀ ਪਿਆ ਦਿਓ ਹਨਾ। ਤੇ ਜੇ ਤੁਸੀਂ ਗਰਮੀ ਦੇ ਵਿੱਚ ਕਾੜਾ ਬਣਾਓ ਇਹ ਹਨਾ, ਤਾਂ ਗਰਮੀ ਦੇ ਵਿੱਚ ਤੁਸੀਂ ਗੁੜ ਦੀ ਜਗ੍ਹਾ ਖੰਡ ਪਾ ਸਕਦੇ ਹੋ, ਕਿਉਂਕਿ ਇਹ ਹੁੰਦਾ ਹਨਾ ਮੱਝ ਜ਼ੋਰ ਨਾ ਮਾਰ ਜੇ, ਕਿਉਂਕਿ ਹੁਣ ਠੰਡ ਹੈ ਇਸ ਕਰਕੇ ਆਪਾਂ ਗੁੜ ਹੀ ਪਾਇਆ ਗਾ। ਤੇ ਬਾਕੀ ਗੁੜ ਦਾ ਅਸਰ ਖੰਡ ਨਾਲੋਂ ਵੈਸੇ ਜ਼ਿਆਦਾ ਵਧੀਆ ਹੁੰਦਾ ਗਾ, ਇਸ ਕਰਕੇ। ਤੇ ਲਓ ਜੀ, ਇੱਥੇ ਹੁਣ ਮੈਂ ਲੱਗੀ ਹਾਂ ਕੰਬਲ ਦੀ ਤਹਿ ਲਗਾਉਣ। ਜਿਹੜਾ ਇਹ ਕੰਬਲ ਆ ਨਾ ਮੰਮੀ ਦੇ ਉੱਤੇ ਦਿੱਤਾ ਸੀ ਅੱਜ, ਇਹ ਥੋੜ੍ਹਾ ਜਿਹਾ ਹੈ ਤਾਂ ਛੋਟਾ ਕੰਬਲ, ਪਰ ਇਹ ਨਿੱਘਾ ਇਹ ਵੀ ਬਹੁਤ ਹੈਗਾ। ਤੇ ਇਹ ਥੋੜ੍ਹਾ ਟਾਈਮ ਹੀ ਹੋਇਆ ਇਹਨੂੰ ਲਿਆਂਦੇ ਨੂੰ, ਤੇ ਇਹ ਨਾ ਛੋਟਾ ਇਸੇ ਕਰਕੇ ਲੈਤਾ ਹੋਇਆ ਵੀ ਜਿਵੇਂ ਬਾਹਰ ਅੰਦਰ ਜਾਂ ਦਿਨੇ ਬੈਠਣਾ ਬੰਦੇ ਨੇ ਤਾਂ ਇਹਨੂੰ ਲੈ ਕੇ ਬਹਿ ਸਕਦਾ, ਕਿਉਂਕਿ ਜਿਹੜੇ ਵੱਡੇ ਕੰਬਲ ਆ ਹਨਾ ਉਹ ਤਾਂ ਆਪਾਂ ਸਵੇਰੇ ਚੱਕ ਦਿੰਦੇ ਆ। ਤੇ ਇਹ ਨਾ ਅੱਜ ਮੌਸਮ ਬਹੁਤ ਠੰਡਾ ਸੀਗਾ ਤੇ ਮੰਮੀ ਨੂੰ ਹਵਾ ਜਿਹੀ ਲੱਗ ਰਹੀ ਸੀ ਤੇ ਮੰਮੀ ਨੇ ਕਿਹਾ ਵੀ ਮੈਨੂੰ ਠੰਡ ਲੱਗਦੀ ਆ, ਤਾਂ ਕਰਕੇ ਫਿਰ ਉੱਤੇ ਆਪਾਂ ਇਹ ਕੰਬਲ ਦਿੱਤਾ ਸੀਗਾ ਤੇ ਉਹਨਾਂ ਨੂੰ ਮੈਂ ਅੰਦਰ ਬਿਠਾ ਚੁੱਕੀ ਸੀ। ਫਿਰ ਤਾਂ ਕਰਕੇ ਮੈਂ ਕਿਹਾ ਚਲੋ ਹੁਣ ਕੰਬਲ ਵੀ ਚੱਕ ਦਈਏ, ਨਾਲ ਹੀ ਜਿਹੜੇ ਆਪਾਂ ਕੱਪੜੇ ਧੋਤੇ ਹੋਏ ਸੀ ਉਹ ਵੀ ਸੁੱਕ ਗਏ ਸੀ। ਮੈਂ ਕਿਹਾ ਚਲੋ ਇਹ ਵੀ ਉਤਾਰ ਲਵਾਂ ਤਾਂ ਕਿ ਗਿੱਲੇ ਜਿਹੇ ਨਾ ਹੋ ਜਾਣ ਹਨਾ। ਤੇ ਬਾਅਦ ਦੇ ਵਿੱਚ ਮੰਜੀ ਤੇ ਰੱਖਤੇ ਸੀ, ਮੈਂ ਕਿਹਾ ਤੈਂ ਠਹਿਰ ਕੇ ਮਾਰੂ। ਤੇ ਜਿਹੜੀ ਆ ਚੁੰਗਣੀ ਆ ਜੀ, ਇਹ ਮੰਗਵਾਈ ਸੀਗੀ ਮੈਂ ਅਰਮਾਨ ਦੇ ਡੈਡੀ ਤੋਂ ਆਪਣੀਆਂ ਕੱਟੀਆਂ ਨੂੰ ਦੁੱਧ ਪਿਆਉਣ ਵਾਸਤੇ, ਤੇ ਮੈਂ ਉਹ ਦੇਖ ਰਹੀ ਸੀਗੀ। ਤੇ ਲਓ ਜੀ, ਹੁਣ ਮੈਂ ਆ ਗਈ ਰਸੋਈ ਦੇ ਵਿੱਚ ਤੇ ਇੱਥੇ ਹੁਣ ਮੈਂ ਕੱਟ ਰਹੀ ਹੈਗੀ ਸਬਜ਼ੀਆਂ ਆਪਣੇ ਨਾ ਮੰਮੀ ਵਾਸਤੇ ਕਿਨੂਆ ਬਣਾਉਣਾ ਹਨਾ। ਤੁਹਾਡੇ ਨਾਲ ਮੈਂ ਪਹਿਲਾਂ ਵੀ ਕਾਫੀ ਵਾਰ ਸ਼ੇਅਰ ਕੀਤਾ, ਇਹਨਾਂ ਦਾ ਰੋਟੀ ਪਾਣੀ ਜਿਹੜਾ ਅਲੱਗ ਹੀ ਬਣਦਾ, ਕਿਨੂਆ ਬਣਦਾ ਗਾ ਇਹਨਾਂ ਦਾ ਜ਼ਿਆਦਾਤਰ, ਕਿਉਂਕਿ ਇਹਨਾਂ ਨੂੰ ਹੁਣ ਅੱਗੇ ਨਾਲੋਂ ਹੌਲੀ ਹੌਲੀ ਫਰਕ ਪੈਂਦਾ ਜਾ ਰਿਹਾ। ਤਾਂ ਮੈਨੂੰ ਇਹ ਆ ਵੀ ਖਾਣਾ ਪੀਣਾ ਆਪਾਂ ਇਹਨਾਂ ਦਾ ਇਹੀ ਰੱਖੀਏ ਤਾਂ ਕਿ ਪਰਮਾਤਮਾ ਦੀ ਮਿਹਰ ਹੋਵੇ ਤੇ ਹੋਰ ਫਰਕ ਇਹਨਾਂ ਨੂੰ ਪੈ ਜਾਵੇ ਹਨਾ। ਤੇ ਇਹਨਾਂ ਦੀ ਕਿਨੂਏ ਦੇ ਵਿੱਚ ਆਪਾਂ ਗਾਜਰ, ਮਟਰ, ਜਿਵੇਂ ਬਰੋਕਲੀ ਹਨਾ, ਬਰੋਕਲੀ ਤਾਂ ਤਕਰੀਬਨ ਅਸੀਂ ਰੋਜ਼ ਹੀ ਪਾਉਂਦੇ ਹਾਂ, ਕਦੇ ਕਦੇ ਖਤਮ ਹੋ ਜਾਂਦੀ ਆ ਤਾਂ ਫਿਰ ਉਦੋਂ ਅਰਮਾਨ ਦੇ ਡੈਡੀ ਲਿਆ ਦਿੰਦੇ ਆਗੇ। ਤੇ ਆਪਣੇ ਇੱਥੇ ਪਿੰਡੋਂ ਤਾਂ ਨਹੀਂ ਮਿਲਦੀ ਸਬਜ਼ੀ, ਸਬਜ਼ੀ ਆਪਾਂ ਸ਼ਹਿਰ ਹੀ ਲੈਣ ਜਾਂਦੇ ਹਾਂ।
ਤੇ ਇੱਥੇ ਨਾ ਮੈਂ ਕੱਟ ਕੇ ਮੈਂ ਕਿਹਾ ਚਲੋ ਇਹਨੂੰ ਕੋਸੇ ਜਿਹੇ ਪਾਣੀ ਦੇ ਵਿੱਚ ਪਾ ਕੇ, ਨੂਣ ਪਾ ਕੇ ਭਿਉਂ ਕੇ ਰੱਖ ਦੇਵਾਂ, ਤਾਂ ਕਰਕੇ ਪਹਿਲਾਂ ਕੱਟਤੀ। ਤੇ ਇੱਥੇ ਹੁਣ ਮੈਂ ਕੱਟ ਰਹੀ ਹਾਂ ਸਬਜ਼ੀ ਸਾਡੇ ਵਾਸਤੇ, ਕਿਉਂਕਿ ਅਸੀਂ ਅੱਜ ਬਣਾਉਣੇ ਆਗੇ ਸਬਜ਼ੀਆਂ ਵਾਲੇ ਜਿਹੜੇ ਪੁਲਾਅ ਹੁੰਦੇ ਆ ਉਹ। ਅਰਮਾਨ ਤਾਂ ਪਹਿਲਾਂ ਕਹਿ ਰਿਹਾ ਸੀ ਮੈਗੀ ਵਾਸਤੇ, ਫਿਰ ਅਰਮਾਨ ਦੇ ਡੈਡੀ ਕਹਿੰਦੇ ਨਹੀਂ ਮੈਗੀ ਨਹੀਂ, ਇਸ ਤੋਂ ਚੰਗਾ ਵੀ ਚੌਲ ਬਣਾ ਲਓ ਸਬਜ਼ੀਆਂ ਪਾ ਕੇ ਤੇ ਵਿੱਚ ਪਾ ਲਓ ਮੈਗੀ ਮਸਾਲਾ, ਕਹਿੰਦੇ ਉਹੋ ਜਿਹਾ ਹੀ ਸਵਾਦ ਆਊਗਾ। ਤੇ ਮੈਂ ਕਿਹਾ ਚਲੋ ਠੀਕ ਆ। ਤੇ ਇੱਥੇ ਤਾਂ ਕਰਕੇ ਮੈਂ ਗਾਜਰਾਂ ਕੱਟ ਰਹੀ ਸੀ ਤੇ ਮਟਰ ਕੱਢ ਰਹੀ ਸੀਗੀ। ਤੇ ਜੇ ਆਪਾਂ ਚੌਲਾਂ ਦੇ ਵਿੱਚ ਨਾ ਸਬਜ਼ੀਆਂ ਵਧੀਆ ਜਿਹੀਆਂ ਪਾਈਏ, ਖੁੱਲੀਆਂ ਡੁੱਲੀਆਂ ਹਨਾ, ਤੇ ਫਿਰ ਚੌਲ ਵੀ ਵਧੀਆ ਸਵਾਦ ਲੱਗਦੇ ਨੇ। ਤੇ ਮੈਂ ਅਰਮਾਨ ਨੂੰ ਪਹਿਲਾਂ ਹੀ ਕਹਿਤਾ ਸੀ, ਮੈਂ ਕਿਹਾ ਅਰਮਾਨ ਵੀ ਦੇਖ ਲਾ ਵੀ ਮੈਂ ਸਬਜ਼ੀਆਂ ਖੁੱਲੀਆਂ ਡੁੱਲੀਆਂ ਜਿਹੀਆਂ ਪਾਉਣੀਆਂ, ਇਹ ਨਾ ਹੋਵੇ ਵੀ ਤੂੰ ਕਹੇ ਵੀ ਮੈਂ ਤਾਂ ਇਹ ਖਾਣੀਆਂ ਨਹੀਂ ਹੈਗੀਆਂ ਹਨਾ, ਤੇ ਵੀ ਚੌਲ ਨਹੀਂ ਖਾਣੇ, ਵੀ ਸਬਜ਼ੀ ਤਾਂ ਖਾਣੀ ਪੈਣੀ ਹੈ ਵਿੱਚ। ਉਹ ਕਹਿੰਦਾ ਨਹੀਂ ਮੰਮੀ ਵੀ ਬਣਾ ਲਓ, ਮੈਂ ਖਾ ਲੂੰਗਾ। ਤੇ ਬਾਕੀ ਮੈਂ ਉਹਨੂੰ ਕਹਿੰਦੀ ਹੁੰਦੀ ਆ ਵੀ ਜੇ ਸਬਜ਼ੀਆਂ ਨਹੀਂ ਖਾਏਗਾ ਤਾਕਤ ਕਿੱਥੋਂ ਪਊਗੀ ਉਹ ਕਿ ਹਨਾ। ਦੁੱਧ ਚਲੋ ਆਪਣੀ ਤਾਕਤ ਹੁੰਦੀ ਆ, ਪਰ ਸਬਜ਼ੀਆਂ ਦੀ ਆਪਣੀ ਤਾਕਤ ਹੁੰਦੀ ਆ, ਉਹਦੇ ਆਪਣੇ ਗੁਣ ਹੁੰਦੇ ਆ, ਦਾਲਾਂ 'ਚ ਆਪਦੇ ਗੁਣ ਹੁੰਦੇ ਆ। ਸੋ ਤਾਂ ਕਰਕੇ ਇੱਥੇ ਮੈਂ ਅਰਮਾਨ ਨੂੰ ਇਹ ਕਹਿ ਕੇ ਹਟੀ ਸੀਗੀ। ਤਾਂ ਤੇ ਹੁਣ ਮੈਂ ਫਟਾਫਟ ਲੱਗੀ ਹੋਈ ਸੀ ਸਬਜ਼ੀ ਕੱਟਣ ਜਿਹੜੀ ਆਪਣੇ ਚੌਲਾਂ ਵਾਸਤੇ। ਬਾਅਦ 'ਚ ਫਿਰ ਮੈਂ ਗੋਭੀ ਦਾ ਫੁੱਲ ਵੀ ਇੱਕ ਪੱਟਿਆ ਸੀਗਾ, ਗੋਭੀ ਵੀ ਪਾਈ ਸੀ ਆਪਾਂ। ਮੰਮੀ ਦੇ ਕਿਨੂਏ 'ਚ ਆਪਾਂ ਗੋਭੀ ਨਹੀਂ, ਮੰਮੀ ਦੇ ਕਿਨੂਏ 'ਚ ਆਪਾਂ ਬਰੋਕਲੀ ਪਾਈ ਸੀ। ਬਰੋਕਲੀ ਤੁਹਾਨੂੰ ਪਤਾ ਹੀ ਆ ਨਾ, ਹਰੀ ਜਿਹੀ ਗੋਭੀ ਜਿਹੜੀ ਹੁੰਦੀ ਆ। ਵੈਸੇ ਆਪਾਂ ਘਰੇ ਵੀ ਥੋੜ੍ਹੇ ਜਿਹੇ ਬੂਟੇ ਲਾਏ ਨੇ ਬਰੋਕਲੀ ਦੇ। ਤੇ ਲਓ ਜੀ ਹੁਣ ਮੈਂ ਆ ਗਈ ਇੱਥੇ ਗੋਭੀ ਪੱਟਣ, ਤੇ ਆਪਣੇ ਗੋਭੀ ਦੇ ਕੁਛ ਕੁ ਫੁੱਲ ਰਹਿ ਗਏ, ਕੁਛ ਕੁ ਬੂਟੇ ਹਲੇ ਛੋਟੇ ਨੇ, ਉਹ ਛੋਟੇ ਗਰੋ ਬੈਗ ਚ ਲਾਏ ਹੋਏ ਨੇ। ਤੇ ਮੈਂ ਸੋਚਿਆ, ਮੈਂ ਕਿਹਾ ਜਦੋਂ ਇਹ ਦੋਨੋਂ ਕਿਆਰੀਆਂ ਖਾਲੀ ਹੋ ਜਾਣਗੀਆਂ ਨਾ, ਆਪਾਂ ਇਹਦੇ ਵਿੱਚ ਹੋਰ ਪੌਦ ਲਿਆ ਕੇ ਲਾ ਦਾਂਗੇ ਗੋਭੀ ਦੀ, ਤਾਂ ਕਿ ਜਿਹੜੀ ਪਛੇਤੀ ਗੋਭੀ ਉਹ ਵੀ ਹੋ ਜੂਗੀ ਹਨਾ। ਨਾਲੇ ਘਰ ਦੀ ਸਬਜ਼ੀ ਜਿਹੜੀ ਬਿਨਾਂ ਰੇਹਾਂ ਸਪਰੇਹਾਂ ਤੋਂ, ਨਾਲੇ ਤਾਂ ਗੁਣਾਕਾਰੀ ਹੁੰਦੀ ਹੈ, ਨਾਲੇ ਬਣਦੀ ਵੀ ਜੀ ਸਵਾਦ ਹੈ। ਤੇ ਇੱਥੇ ਮੈਂ ਦੇਖ ਰਹੀ ਸੀ ਟਮਾਟਰ ਲੱਗਿਆ ਪਿਆ ਸੀ ਬੂਟੇ ਨੂੰ। ਤੇ ਲਓ ਜੀ ਮੈਂ ਗੋਭੀ ਦਾ ਫੁੱਲ ਵੀ ਕੱਟ ਲਿਆ ਤੇ ਮੈਂ ਪੱਤੇ ਨਾ ਪਸ਼ੂਆਂ ਨੂੰ ਪਾ ਦਿੱਤੇ ਸੀ, ਕਿਉਂਕਿ ਹਨਾ ਜੇ ਆਪਾਂ ਸਬਜ਼ੀ ਬਣਾਉਣੀ ਹੋ ਫਿਰ ਤਾਂ ਆਪਾਂ ਡੰਡਲ ਤੇ ਪੱਤੇ ਵਿੱਚ ਪਾ ਲੈਂਦੇ ਹਾਂ, ਸਬਜ਼ੀ ਕਰਾਰੀ ਬਣਦੀ ਆ ਹਨਾ। ਪਰ ਮੈਂ ਇੱਥੇ ਚੌਲ ਬਣਾਉਣੇ ਸੀ, ਸੋ ਤਾਂ ਕਰਕੇ ਫਿਰ ਮੈਂ ਜਿਹੜਾ ਹੈਗਾ ਪੱਤੇ ਜਿਹੜੇ ਆ ਉਹ ਮੱਝਾਂ ਨੂੰ ਪਾਤੇ ਸੀ, ਤੇ ਜਿਹੜੀ ਜੜ ਜਿਹੀ ਆ ਹਨਾ ਉਹ ਮੈਂ ਕੱਟ ਕੇ ਸਿੱਟਤੀ ਸੀ, ਕਿਉਂਕਿ ਉਹਦੇ ਨਾਲ ਲੱਗੀ ਹੋਈ ਸੀ ਮਿੱਟੀ, ਫਿਰ ਮਿੱਟੀ ਜੇ ਪਸ਼ੂ ਦੇ ਪੇਟ 'ਚ ਚਲੀ ਜਾਵੇ ਉਹਨਾਂ ਨੂੰ ਮੋਕ ਲੱਗ ਜਾਂਦੀ ਹੈ ਹਨਾ। ਤੇ ਲਓ ਜੀ ਇੱਥੇ ਮੱਝਾਂ ਨੂੰ ਪਾਉਣ ਆ ਗਈ ਮੈਂ। ਮੱਝਾਂ ਆਪਣੀਆਂ ਬੜੀਆਂ ਖੁਸ਼ ਹੋ ਕੇ ਖਾਂਦੀਆਂ ਸਬਜ਼ੀਆਂ ਦੇ ਪੱਤੇ ਵਗੈਰਾ, ਤੇ ਬਾਕੀ ਜਿਹੜੀ ਬਾਹਰ ਦੀ ਸਬਜ਼ੀ ਉਹਦੇ ਪੱਤੇ ਵਗੈਰਾ ਅਸੀਂ ਨਹੀਂ ਪਾਉਂਦੇ, ਪਰ ਜਿਹੜੀ ਘਰ ਦੀ ਸਬਜ਼ੀ ਹੁੰਦੀ ਆ ਉਹਦੇ ਜ਼ਰੂਰ ਪਾ ਦਿੰਦੇ ਆ, ਕਿਉਂਕਿ ਉਹ ਬਿਨਾਂ ਰੇਹਾਂ ਸਪਰੇਹਾਂ ਤੋਂ ਹੁੰਦੀ ਆ ਨਾ ਚੀਜ਼। ਸੋ ਇਹ ਵੀ ਬੜਾ ਖੁਸ਼ ਹੋ ਕੇ ਖਾਂਦੀਆਂ, ਉਹਨਾਂ ਨੂੰ ਵੀ ਸਵਾਦ ਲੱਗਦੀ ਹੈ। ਤੇ ਲਓ ਜੀ ਇੱਥੇ ਹੁਣ ਮੈਂ ਲੱਗ ਗਈ ਭੱਠੀ ਦੇ ਵਿੱਚ ਅੱਗ ਮਚਾਉਣ, ਕਿਉਂਕਿ ਪਾਣੀ ਗਰਮ ਕਰਨਾ ਹੈ ਰਾਤ ਨੂੰ ਹਨਾ, ਸਾਰਿਆਂ ਨੇ ਫਿਰ ਨਹਾ ਕੇ ਪੈਣਾ ਹਨਾ। ਦਿਨੇ ਮੱਝਾਂ ਦੀਆਂ ਪੂਛਾਂ ਜਿਹੇ ਨਾਲ ਛਿੱਟੇ ਪੈ ਜਾਂਦੇ ਹੈਗੇ ਹਨਾ, ਪਸ਼ੂਆਂ ਦੇ ਨਾਲ ਬਾਥਰੂਮ ਦੀ ਸਮੈਲ ਜਿਹੀ ਆਉਂਦੀ ਹੈ ਮੱਝਾਂ ਦੀ, ਸੋ ਤਾਂ ਕਰਕੇ ਨਹਾ ਕੇ ਪੈਣਾ ਪੈਂਦੇ ਆ ਸਾਰੇ ਜਾਣੇ ਉਹਦੇ ਵਾਸਤੇ। ਤੇ ਨਾਲ ਹੀ ਮੈਂ ਇੱਥੇ ਅਰਮਾਨ ਨਾਲ ਹੱਸ ਰਹੀ ਸੀ, ਗੱਲਾਂ ਕਰ ਰਹੀ ਸੀ, ਤੇ ਨਾ ਜਿੰਮੀ ਬੈਠੀ ਸੀ, ਜਿੰਮੀ ਦੇ ਮੂਹਰੇ ਨਾ ਬਿੱਲੀ ਬੈਠੀ ਸੀਗੀ, ਤੇ ਆਪਣੀ ਮੱਝ ਸੱਜਰ ਸੂਈ ਸੀ, ਉਹਦਾ ਥੋੜ੍ਹਾ ਦੁੱਧ ਪਾਇਆ ਸੀਗਾ ਕੁੱਤਿਆਂ ਨੂੰ ਅਰਮਾਨ ਦੇ ਡੈਡੀ ਨੇ। ਤੇ ਉਹ ਜਿੰਮੀ ਪਿੰਜਰੇ 'ਚ ਸੀ, ਬਿੱਲੀ ਮੂਹਰੇ ਬੈਠੀ ਦੁੱਧ ਪੀ ਰਹੀ ਸੀਗੀ ਤੇ ਉਹ ਭੌਂਕ ਰਹੀ ਸੀ, ਪਰ ਬਿੱਲੀ ਡਰੀ ਨਹੀਂ। ਮੈਂ ਹੱਸ ਰਹੀ ਸੀ ਅਰਮਾਨ ਨੂੰ, ਮੈਂ ਕਿਹਾ ਇਹ ਤੋਂ ਤਾਂ ਬਿੱਲੀ ਨਹੀਂ ਡਰਦੀ, ਬੰਦੇ ਨੇ ਕੀ ਡਰਨਾ।
ਅਸੀਂ ਉਹਨੂੰ ਮਜ਼ਾਕ ਕਰ ਰਹੇ ਸੀ ਜਿੰਮੀ ਨੂੰ, ਤੇ ਜਿੰਮੀ ਆਪਣੀ ਛੋਟੀ ਕੁੱਤੀ ਦਾ ਨਾਂ ਹੈ ਜੀ। ਤੇ ਲਓ ਜੀ, ਇੱਥੇ ਮੈਂ ਜਿਹੜੀ ਅੱਗ ਵੀ ਮਚਾਤੀ, ਜਿਹੜੇ ਲਿਫਾਫੇ ਘਾਟੂ ਵਾਧੂ ਕਾਗਜ਼ ਜਿਹੇ ਹੁੰਦੇ ਹਨ ਉਹ ਵੀ ਇਹਦੇ ਵਿੱਚ ਲਾ ਦਈਦੇ ਨੇ। ਤੇ ਤੁਸੀਂ ਸੋਚੋਗੇ ਮੈਂ ਪੈਰਾਂ ਨਾਲ ਪਾਥੀਆਂ ਕਿਉਂ ਭੰਨ ਰਹੀ ਹਾਂ, ਕਿਉਂਕਿ ਤੁਹਾਨੂੰ ਹਨਾ ਮੈਂ ਦੱਸਿਆ ਹੀ ਹੈ ਵੀ ਮੇਰੇ ਮੋਢੇ ਦੇ ਵਿੱਚ ਜਿਵੇਂ ਜ਼ੋਰ ਵਾਲਾ ਕੰਮ ਕਰ ਲਾਂ ਜਾਂ ਝਟਕਾ ਜਿਹਾ ਪੈ ਜੇ ਹਨਾ, ਦਰਦ ਜਿਹਾ ਹੋਣ ਲੱਗ ਜਾਂਦਾ। ਫਿਰ ਬਸ ਦਿਖਾਉਣ ਦਾ ਹਾਲੇ ਟਾਈਮ ਹੀ ਨਹੀਂ ਮਿਲਿਆ ਜੀ। ਤੇ ਫਿਰ ਮੈਂ ਐ ਹੁੰਦਾ ਵੀ ਚੱਲ ਇਹਨਾਂ ਨੂੰ ਆਵਾਜ਼ ਮਾਰੂ, ਉਸ ਤੋਂ ਚੰਗਾ ਪੈਰਾਂ ਨਾਲ ਹੀ ਭੰਨ ਲਵਾਂ ਪਾਥੀ। ਸੋ ਪੈਰ ਤਾਂ ਕਰਕੇ ਇੱਕ ਪੈਰ ਨਾਲ ਦੱਬ ਲੈਂਦੀ ਹਾਂ, ਦੂਜੇ ਪੈਰ ਨੂੰ ਉਹਦੇ ਉੱਤੇ ਜ਼ੋਰ ਦੀ ਮਾਰਦੀ ਹਾਂ, ਪਾਥੀ ਦੋ ਟੋਟੇ ਹੋ ਜਾਂਦੇ ਨੇ। ਸੋ ਇਹ ਨਵੀਂ ਕਾਢ ਕੱਢੀ ਆਪਾਂ ਪਾਥੀਆਂ ਭੰਨਣ ਦੀ। ਤੇ ਲਓ ਜੀ, ਹੁਣ ਮੈਂ ਇੱਥੇ ਆ ਗਈ ਕੱਪੜਿਆਂ ਦੀ ਤਹਿ ਲਗਾਉਣ, ਤੇ ਭੱਠੀ 'ਚ ਅੱਗ ਵੀ ਮਚਾਤੀ ਸੀ, ਸਬਜ਼ੀਆਂ ਵੀ ਆਪਾਂ ਕੱਟ ਕੇ ਰੱਖ ਲਈਆਂ ਤੇ ਚੌਲ ਆਪਾਂ ਠਹਿਰ ਕੇ ਬਣਾਉਣੇ ਆ ਹਾਲੇ। ਤੇ ਮੈਂ ਕਿਹਾ ਚਲੋ ਫਟਾਫਟ ਪਹਿਲਾਂ ਕੱਪੜੇ ਤਹਿ ਲਗਾ ਦਾਂ। ਤੇ ਜਿਹੜੇ ਕੱਪੜੇ ਨੇ ਆਪਣੇ ਹਨਾ ਸਾਰਿਆਂ ਦੇ ਘਰੇ ਪਾਉਣ ਵਾਲੇ ਹੀ ਆ, ਸੋ ਮੋਟੀ ਮੋਟੀ ਜਿਹੀ ਤਹਿ ਲਗਾ ਦਿੱਤੀ ਆਪਾਂ। ਪ੍ਰੈਸ ਬਰੁਸ਼ ਆਪਾਂ ਕਦੇ ਘਰੇ ਪਾਉਣ ਵਾਲੇ ਕੱਪੜਿਆਂ ਨੂੰ ਨਹੀਂ ਕੀਤੇ। ਵੈਸੇ ਜ਼ਿਆਦਾਤਰ ਪਰਿਵਾਰ ਹਨਾ ਘਰੇ ਪਾਉਣ ਵਾਲੇ ਕੱਪੜੇ ਪ੍ਰੈਸ ਨਹੀਂ ਕਰਦੇ, ਪਰ ਕਈ ਇੱਦਾਂ ਦੇ ਪਰਿਵਾਰ ਵੀ ਆ ਹਨਾ ਜਿਹੜੇ ਘਰੇ ਪਾਉਣ ਵਾਲੇ ਕੱਪੜਿਆਂ ਨੂੰ ਪ੍ਰੈਸ ਕਰਦੇ ਨੇ। ਤੇ ਥੋੜ੍ਹੇ ਸੀ ਕੱਪੜੇ, ਜ਼ਿਆਦਾ ਨਹੀਂ ਸੀ। ਤੇ ਬਾਕੀ ਮੈਂ ਅਰਮਾਨ ਨੂੰ ਕਹਿ ਕੇ ਹਟੀ ਸੀ, ਮੈਂ ਕਿਹਾ ਦੇਖੀ ਮੈਨੂੰ ਨਾ ਸਮੈਲ ਆ ਰਹੀ ਹੈ ਵੀ ਸਿਲੰਡਰ ਕੋਲੋਂ ਗੈਸ ਬੰਦ ਹੈ, ਕਿਉਂਕਿ ਨਾ ਆਪਣਾ ਜਿਹੜਾ ਰੈਗੂਲੇਟਰ ਹੈ ਜੀ, ਮੈਨੂੰ ਲੱਗਦਾ ਉਹਦੇ ਵਿੱਚ ਫੇਰ ਗੜਬੜ ਆ ਗਈ ਤੇ ਥੋੜ੍ਹੀ ਸਮੈਲ ਜਿਹੀ ਆਉਂਦੀ ਆ ਗੈਸ ਦੀ, ਜਿਵੇਂ ਲੀਕ ਹੁੰਦੀ ਰਹਿੰਦੀ ਆ। ਤੇ ਅਰਮਾਨ ਗਿਆ ਸੀ ਰਸੋਈ 'ਚ ਫਿਰ ਐਂ ਦੇਖਣ ਗੈਸ ਨੂੰ, ਤੇ ਮੈਂ ਇੱਥੇ ਲਗਾ ਰਹੀ ਸੀ ਫਟਾਫਟ ਤੈਅ। ਤੇ ਅਰਮਾਨ ਦੇ ਡੈਡੀ ਇੱਧਰ ਹੀ ਗਏ ਹੋਏ ਸੀ, ਕਿਉਂਕਿ ਅੱਜ ਉਹ ਵੀ ਘਰ ਸੀਗੇ, ਛੁੱਟੀ ਸੀਗੀ ਉਹਨਾਂ ਨੂੰ ਹਨਾ, ਸੈਕਿੰਡ ਸੈਟਰਡੇ ਦੀ ਜਿਹੜੀ ਛੁੱਟੀ ਹੁੰਦੀ ਹੈ ਸਕੂਲਾਂ ਦੇ ਵਿੱਚ, ਉਹ ਸੀਗੀ ਉਹਨਾਂ ਨੂੰ, ਤੇ ਉਹ ਇੱਧਰ ਨੂੰ ਪਿੰਡ 'ਚ ਗਏ ਹੋਏ ਸੀਗੇ। ਤੇ ਮੰਮੀ ਅੰਦਰ ਬੈਠੇ ਨੇ ਤੇ ਪਾਠ ਲਗਾ ਕੇ ਦਿੱਤਾ ਹੋਇਆ, ਮੈਂ ਕਿਹਾ ਵੀ ਤੁਸੀਂ ਪਾਠ ਸੁਣ ਲਓ ਸੁਖਮਨੀ ਸਾਹਿਬ ਜੀ ਦਾ। ਤੇ ਇਸ ਵੇਲੇ ਉਹਨਾਂ ਨੂੰ ਪਾਠ ਲਾ ਕੇ ਅੰਦਰ ਬਿਠਾ ਦਿੰਦੇ ਹੁੰਦੇ ਆ ਹਨਾ, ਪਹਿਲਾਂ ਸੁਖਮਨੀ ਸਾਹਿਬ ਜੀ ਸੁਣ ਲੈਂਦੇ ਨੇ, ਫਿਰ ਉਹ ਚੌਪਈ ਸਾਹਿਬ ਜੀ ਦਾ, ਫਿਰ ਉਸ ਤੋਂ ਬਾਅਦ ਉਹਨਾਂ ਨੂੰ ਰਹਿਰਾਸ ਸਾਹਿਬ ਦਾ ਪਾਠ ਸੁਣਾ ਕੇ ਫਿਰ ਫਿਰ ਅਰਮਾਨ ਟੀਵੀ ਲਾ ਲੈਂਦਾ ਆ ਉਹਦੇ।
ਹਾਂਜੀ, ਆਪਣਾ ਆ ਗਿਆ ਹੁਣ ਪਾਰਸਲ ਤੇ ਤੁਹਾਨੂੰ ਦਿਖਾਉਂਦੇ ਆਪਾਂ ਕੀ ਮੰਗਾਇਆ। ਇੱਕ ਤਾਂ ਆਹ ਲਿਪ ਬਾਮ ਆਈ ਹੈ, ਜਿਹੜੀ ਆਹ ਵਾਲੀ ਆ, ਬੇਬੀ ਲਿਪਸ ਵਾਲੀ ਹਨਾ। ਤੇ ਕਿਉਂਕਿ ਬੁੱਲ ਬਹੁਤ ਡਰਾਈ ਹੋ ਜਾਂਦੇ ਆ, ਤੇ ਮੈਂ ਇਹਨਾਂ ਇਹਦੇ ਡੈਡੀ ਤੋਂ ਮੰਗਾਈ ਸੀ ਰਮਾਨ ਦੇ ਤੋਂ, ਹੋਰ ਹੀ ਫੇਰ ਚੱਕ ਲਿਆਈ ਦੂਸਰੀ, ਇਹ ਵਾਲੀ ਮੰਗਾਈ ਸੀਗੀ ਮੈਂ। ਤੇ ਇੱਕ ਆਹ ਅਰਮਾਨ ਖੋਲ ਰਿਹਾ ਹੁਣ ਪਾਰਸਲ, ਇਹ ਵੀ ਦੇਖਦੇ ਹਾਂ ਆਪਾਂ ਕੀ ਚੀਜ਼ ਆ। ਇੱਕ ਦੋ ਚੀਜ਼ਾਂ ਮੈਂ ਹੋਰ ਮੰਗਾਈਆਂ ਸੀ, ਮਤਲਬ ਘਰ ਵਾਸਤੇ ਮੰਗਾਈਆਂ ਨੇ ਬਾਕੀ। ਹਾਂਜੀ, ਆਹ ਜਿਹੜਾ ਕਟਰ ਆਇਆਗਾ, ਤੁਸੀਂ ਦੇਖਿਓ ਕਟਰ ਬਹੁਤ ਵਧੀਆ। ਇਹ ਮੈਂ ਬਹੁਤ ਟਾਈਮ ਤੋਂ ਲੱਭ ਰਹੀ ਸੀ, ਬੜੀ ਮੁਸ਼ਕਿਲ ਨਾਲ ਮੈਨੂੰ ਇਹ ਲੱਭਿਆ ਹੈਗਾ। ਜ਼ਿਆਦਾ ਮਹਿੰਗਾ ਵੀ ਨਹੀਂ ਹੈਗਾ, ਡੇਢ ਸੌ ਰੁਪਏ ਦਾ ਆਇਆਗਾ ਆਨਲਾਈਨ ਇਹ।
ਜਮਾਂ ਜਾਲੀ ਹੈ, ਵੇਖਣ ਚ।
ਹਮ, ਤੇ ਇਹ ਨਾ ਮਤਲਬ ਛੇਤੀ ਖਰਾਬ ਨਹੀਂ ਹੁੰਦਾ। ਇਹਦੇ ਨਾਲ ਦਾ ਨਾ ਮੇਰੇ ਪੇਕੇ ਘਰ ਹੁੰਦਾ ਸੀ, ਮੈਨੂੰ ਯਾਦ ਆ, ਅੱਜ ਤੋਂ ਪੰਦਰਾਂ ਵੀਹ ਸਾਲ ਪਹਿਲਾਂ ਦੀ ਗੱਲ ਹੈ, ਤੇ ਉੱਥੇ ਹੁੰਦਾ ਸੀਗਾ। ਤੇ ਉੱਥੇ ਨਾ ਚੰਡੀਗੜ੍ਹ ਤੁਹਾਨੂੰ ਪਤਾ ਹੀ ਹੈ ਹਨਾ, ਉਹ ਲੱਗਦੇ ਰਹਿੰਦੇ ਨੇ, ਮੇਲੇ ਲੱਗਦੇ ਰਹਿੰਦੇ, ਉੱਥੋਂ ਮਿਲਿਆ ਸੀਗਾ ਸਾਨੂੰ। ਤੇ ਇਹਦੇ ਨਾਲ ਜਿਵੇਂ ਅਦਰਕ ਹੋ ਗਿਆ, ਲਸਣ ਹੋ ਗਈ, ਹਰੀ ਮਿਰਚ ਹੋ ਗਈ, ਬਹੁਤ ਵਧੀਆ ਤੇ ਬਹੁਤ ਛੇਤੀ ਕੱਟੇ ਜਾਂਦੇ ਨੇ। ਆਹ ਦੇਖੋ ਤੁਸੀਂ, ਇਹਦੇ ਵਿੱਚ ਨਾ ਇਦਾਂ ਬਲੇਡ ਲੱਗੇ ਹੋਏ ਨੇ ਇਦਾਂ, ਤੇ ਇਹਦੇ ਆ ਸਪਰਿੰਗ ਹੈ।
ਹਾਂ
ਹਾਂ, ਇਹ ਛੇਤੀ ਖਰਾਬ ਨਹੀਂ ਹੁੰਦਾ। ਜਿਹੜਾ ਉਹ ਹਾਂ, ਜਿਹੜਾ ਧਾਗੇ ਵਾਲਾ ਹੁੰਦਾ ਨਾ, ਉਹ ਛੇਤੀ ਖਰਾਬ ਹੋ ਜਾਂਦਾ, ਇਹ ਵਾਲਾ ਖਰਾਬ ਨਹੀਂ ਹੁੰਦਾ ਹੈਗਾ।
ਇਹ ਘੁੰਮਦਾ ਵੀ ਹੈ ਅੰਦਰ।
ਤਾਂ ਹੀ ਕੱਟ ਕੇ ਹੁਣ ਕੱਟਣਾ ਕੀ ਹੈ, ਜਦੋਂ ਆਪਾਂ ਕੱਲ ਨੂੰ ਕੱਟਾਂਗੇ ਫਿਰ ਦੇਖਾਵਾਂਗੇ ਆਪਾਂ ਵੀਡੀਓ 'ਚ।
ਕੱਟ ਕੇ ਲਿਆਵਾਂ।
ਤੇ ਬਹੁਤ ਵਧੀਆ ਚੀਜ਼ ਹੈ ਜੀ ਇਹ। ਇਹ ਇਹੀ ਰੰਗ ਦਾ ਸੀ ਮੇਰੇ ਪੇਕੇ ਘਰ ਵੀ। ਤੇ ਨਾ ਆਹ ਦੇਖੋ ਤੁਸੀਂ, ਇਦਾਂ ਕਟਰ ਜਿਹਦੇ ਵਿੱਚ ਹੈ ਸਿੰਪਲ ਜਿਹਾ ਹੀ। ਜਿਹੜਾ ਧਾਗੇ ਵਾਲਾ ਹੁੰਦਾ ਨਾ, ਉਹ ਧਾਗੇ ਵਾਲਾ ਖਰਾਬ ਹੋ ਜਾਂਦਾ।
ਘੁੰਮਦਾ ਨਹੀਂ।
ਮੈਂ ਬਹੁਤ ਧਾਗੇ ਵਾਲੇ ਤਾਂ ਕਈ ਮੰਗਾ ਮੰਗਾ ਖਰਾਬ ਹੋ ਗਏ, ਖੋਲ ਕੇ ਉਹਨਾਂ ਨੂੰ ਠੀਕ ਕਰਨ ਦੀ ਵੀ ਕੋਸ਼ਿਸ਼ ਕੀਤੀ, ਉਹ ਫੇਰ ਖਰਾਬ ਹੋ ਜਾਂਦੇ ਆ। ਪਰ ਇਹਦੇ ਨਾਲ ਦਾ ਮੇਰੇ ਪੇਕੇ ਘਰ ਹੁੰਦਾ ਸੀ ਤੇ ਉਹ ਬਹੁਤ ਟਾਈਮ ਚੱਲਿਆ, ਮਤਲਬ ਫਿਰ ਵੀ ਖਰਾਬ ਨਹੀਂ ਸੀ ਉਹ ਹੋਇਆ। ਤੇ ਉਹਦੇ ਬਲੇਡ ਥੋੜੇ ਜਿਹੇ ਹੋ ਗਏ ਸੀਗੇ, ਮਤਲਬ ਕਿ ਜਿਵੇਂ ਆਪਾਂ ਕਹਿੰਦੇ ਵੀ ਤਿੱਖੇ ਘੱਟ ਹੋ ਗਏ ਸੀ, ਤੇ ਪਰ ਉਹ ਟੁੱਟਿਆ ਨਹੀਂ ਸੀ, ਖਰਾਬ ਨਹੀਂ ਸੀ ਹੋਇਆ। ਸੋ ਤਾਂ ਕਰਕੇ ਮੈਂ ਇਹੀ ਲੱਭ ਰਹੀ ਸੀਗੀ ਤੇ ਮੈਨੂੰ ਬਹੁਤ ਔਖਾ ਲੱਭਿਆ ਗਾ ਇਹ।
ਹਾਂਜੀ, ਤੇ ਹੁਣ ਲੱਗੇ ਹਾਂ ਆਪਾਂ ਵੀਡੀਓ the and ਕਰਨ। ਵੀਡੀਓ ਚੰਗੀ ਲੱਗੀ ਹੋਵੇ, ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸਿਓ। ਬਾਕੀ ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।